ਸਵਾਗਤ ਹੈ ਜੀ ਤੁਹਾਡਾ ਇਸ YouTube channel ਤੇ। ਤੇ ਅੱਜ ਮੈਂ ਲੈ ਕੇ ਆਇਆ ਹਾਂ ਤੁਹਾਡੇ ਲਈ ਚੈੱਸ ਦਾ ਇੱਕ ਓਪਨਿੰਗ ਟਰੈਪ। ਜੇ ਤੁਸੀਂ ਵਾਈਟ ਨਾਲ ਖੇਡ ਰਹੇ ਹੋ ਤੇ ਓਪਨਿੰਗ ਵਿੱਚ ਹੀ ਮੈਚ ਜਿੱਤਣਾ ਚਾਹੁੰਦੇ ਹੋ, ਤਾਂ ਇਹ ਟਰੈਪ ਤੁਹਾਡੇ ਕੰਮ ਆ ਸਕਦਾ ਹੈ। ਪਰ ਇੱਕ ਗੱਲ ਯਾਦ ਰੱਖੀ ਜਾਏ, ਇਹ ਟਰੈਪ ਸਿਰਫ ਉਦੋਂ ਹੀ ਖੇਡ ਸਕਦੇ ਹੋ ਜੇ ਬਲੈਕ ਐਗਜ਼ੈਕਟਲੀ ਉਹੀ ਸੈਟ ਆਫ ਮੂਵਸ ਖੇਡੇ ਜੋ ਮੈਂ ਇਸ ਵੀਡੀਓ ਵਿੱਚ ਸ਼ੋਅ ਕਰਨ ਲੱਗਾ ਹਾਂ। ਤਾਂ ਆਓ ਦੇਖੀਏ ਇਸ ਟਰੈਪ ਨੂੰ। ਤਾਂ ਮੈਚ ਸ਼ੁਰੂ ਹੁੰਦਾ ਹੈ ਜੀ ਮੂਵ ਦੇ ਨਾਲ ਪੌਨ ਟੂ E4 ਤੇ ਬਲੈਕ ਰਿਪਲਾਈ ਕਰਦਾ ਹੈ ਮੂਵ ਦੇ ਨਾਲ ਪੌਨ ਟੂ E5। ਇਸ ਤੋਂ ਬਾਅਦ ਵਾਈਟ ਆਪਣੇ ਨਾਈਟ ਨੂੰ ਡਿਵੈਲਪ ਕਰਦਾ ਹੈ ਤੇ ਬਲੈਕ ਆਪਣੇ ਨਾਈਟ ਨੂੰ ਡਿਵੈਲਪ ਕਰਦਾ ਹੈ। ਹੁਣ ਅਗਲੀ ਮੂਵ ਤੇ ਐਜ਼ ਵਾਈਟ ਤੁਸੀਂ ਆਪਣੇ ਬਿਸ਼ਪ ਨੂੰ ਚੱਲਦੇ ਹੋ C4 square ਤੇ। ਇਸ ਤੋਂ ਬਾਅਦ ਬਲੈਕ ਆਪਣੇ ਕੁਈਨ ਵਾਲੇ ਪੌਨ ਨੂੰ ਡਿਵੈਲਪ ਕਰਦਾ ਹੈ। ਐਜ਼ ਵਾਈਟ ਹੁਣ ਤੁਹਾਨੂੰ ਆਪਣਾ ਦੂਸਰਾ ਨਾਈਟ ਵੀ ਡਿਵੈਲਪ ਕਰ ਲੈਣਾ ਚਾਹੀਦਾ ਹੈ। ਹੁਣ ਅਗਲੀ ਮੂਵ ਤੇ ਬਲੈਕ ਆਪਣੇ ਬਿਸ਼ਪ ਨੂੰ ਚੱਲਦਾ ਹੈ G4 square ਤੇ, ਤੇ ਨਾਲ ਹੀ ਪਿਨ ਕ੍ਰੀਏਟ ਕਰਦਾ ਹੈ ਤੁਹਾਡੇ ਨਾਈਟ ਤੇ, ਤਾਂ ਕਿ ਉਹ ਅੱਗੇ ਨਾ ਜਾ ਪਾਏ, ਕਿਉਂਕਿ ਜੇ ਉਹ ਅੱਗੇ ਜਾਂਦਾ ਹੈ ਤਾਂ ਤੁਹਾਡੀ ਕੁਈਨ ਕੈਪਚਰ ਹੋ ਸਕਦੀ ਹੈ। ਹੁਣ ਐਜ਼ ਵਾਈਟ ਤੁਹਾਨੂੰ ਮੂਵ ਚੱਲਣੀ ਚਾਹੀਦੀ ਹੈ ਪੌਨ ਟੂ H3। ਇਸ ਤੋਂ ਬਾਅਦ ਬਲੈਕ ਯੂਜੂਅਲੀ ਆਪਣੇ ਬਿਸ਼ਪ ਨੂੰ ਕਰਦਾ ਹੈ ਰਿਟਰੀਟ। ਹੁਣ ਆਂਦੀ ਹੈ ਇਸ ਮੈਚ ਦੀ ਸਭ ਤੋਂ ਜ਼ਰੂਰੀ ਮੂਵ, ਜੋ ਹੈ ਆਪਣੇ ਨਾਈਟ ਦੇ ਨਾਲ ਬਲੈਕ ਦੇ ਪੌਨ ਨੂੰ ਕੈਪਚਰ ਕਰਨਾ। ਹੁਣ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਤਾਂ ਬੜੀ ਬੇਵਕੂਫੀ ਵਾਲੀ ਮੂਵ ਹੈ, ਕਿਉਂਕਿ ਬਲੈਕ ਤੁਹਾਡੀ ਕੁਈਨ ਨੂੰ ਕੈਪਚਰ ਕਰ ਸਕਦਾ ਹੈ। ਪਰ ਜੇ ਬਲੈਕ ਇਹੋ ਜਿਹੀ ਗਲਤੀ ਕਰਦਾ ਹੈ ਤਾਂ ਤੁਹਾਡੇ ਲਈ ਇਹ ਮੈਚ ਜਿੱਤਣਾ ਬਹੁਤ ਆਸਾਨ ਹੋ ਜਾਏਗਾ, ਕਿਉਂਕਿ ਅਗਲੀ ਮੂਵ ਤੇ ਤੁਸੀਂ ਬਲੈਕ ਨੂੰ ਦਓਗੇ ਚੈੱਕ, ਤੇ ਹੁਣ ਬਲੈਕ ਕੋਲ ਸਿਰਫ ਇੱਕ ਹੀ ਆਪਸ਼ਨ ਬਚਦੀ ਹੈ। ਤੇ ਜਦ ਹੀ ਬਲੈਕ ਆਪਣੀ ਨੈਕਸਟ ਮੂਵ ਚੱਲਦਾ ਹੈ ਤਾਂ ਤੁਸੀਂ ਆਪਣੇ ਦੂਸਰੇ ਨਾਈਟ ਦੇ ਨਾਲ ਬਲੈਕ ਨੂੰ ਕਰ ਸਕਦੇ ਹੋ ਚੈੱਕਮੇਟ।